ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਬਾਘੇ ਪੁਰਾਣੇ ਦਾ ਗਵੰਡੀ ਪਿੰਡ ਆ ਤੇ ਰੋਡੇ ਪਿੰਡ ਤੋਂ ਜਿਹੜੀ ਰੋਡੇ ਵਾਲੇ ਕਾਲਜ ਵਾਲੀ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਜਾਣਿਆ ਪਹਿਚਾਣਿਆ ਚਿਹਰਾ, ਬਰੀਡਿੰਗ ਔਰ ਜਾਨਵਰਾਂ ਦੇ ਵਿੱਚ ਵੱਡਾ ਨਾਮਣਾ ਖੱਟਣ ਵਾਲਾ ਬੜਾ ਸਾਡਾ ਬਾਈ ਭੁੱਟੋ ਸਰਪੰਚ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਹਨਾ ਜੀ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਜਾਨਵਰ ਬਾਈ ਦੇ ਕੋਲੇ ਬਾਕਮਾਲ ਟਿਕਾਣੇ ਦੇ ਰੱਖੇ ਹੋਏ ਆ ਮਿੱਤਰੋ। ਇਸ ਬਾਈ ਨੂੰ ਵੀ ਇੱਕ ਚੰਗੀ ਬਰੀਡ ਦਾ, ਇੱਕ ਚੰਗੀ ਸਮਝਦਾਰ ਵਾਲੀ ਚੀਜ਼ ਦਾ, ਇੱਕ ਘਰੇ ਖੜੀ ਸ਼ਕੀਨੀ ਵਾਲੇ ਪੱਖ ਵਾਲੀ ਦੀ ਮਜ਼ਬੂਤੀ ਵਾਲੀ ਚੀਜ਼ ਦਾ ਸ਼ੌਂਕ ਆ ਬਾਈ ਨੂੰ। ਉਸੇ ਸ਼ੌਂਕ ਨੂੰ ਪੂਰਾ ਕਰਦੇ ਹੋਏ ਆਪਣੇ ਜਾਨਵਰਾਂ ਦੀ ਗਿਣਤੀ ਦੇਖਦੇ ਹੋਏ ਥੋੜਾ ਜਿਹਾ ਥਾਂ ਦੀ ਸਮੱਸਿਆ ਲਾ ਲਓ ਜਾਂ ਅੱਗੇ ਕਿਵੇਂ ਮੌਸਮ ਆਉਣਾ ਮੌਸਮ ਦੀ ਸਮੱਸਿਆ ਲਾ ਲਓ, ਉਸ ਸਮੱਸਿਆ ਨੂੰ ਦੇਖਦੇ ਹੋਏ ਇੱਕ ਝੋਟੀ ਬਾਕਮਾਲ ਵਿਕਾਊ ਲਾਈ ਆ ਮਿੱਤਰੋ। ਬਰੀਡਿੰਗ ਵਾਲੇ ਕੱਪ ਅੱਕ ਤੋਂ ਕੋਕੇ ਜੜੇ ਹੋਏ ਆ। ਇੱਧਰ ਦੇਖ ਲਓ ਵੀ ਤੁਸੀਂ ਘਰੇ ਆਪਦੇ ਤੇ ਉੱਤੇ ਮੱਛਰਦਾਨੀ ਨਹੀਂ ਲਾਉਂਦੇ ਹੋਣੇ ਤਾਂ, ਪਰ ਅੰਦਰ ਵੜ ਕੇ ਵੇਖ ਲਓ, ਯਕੀਨ ਕਰਿਓ ਜੇ ਮੱਛਰ ਦਾ ਦਾਣਾ ਵੀ ਲੜ ਗਿਆ ਤਾਂ ਮੈਂ ਕਹੂੰਗਾ ਵੀ ਠੀਕ ਆ। ਆਹ ਚੀਜ਼ ਹੁੰਦੀ ਆ ਮਿੱਤਰੋ। ਮੈਂ ਇਹ ਚੀਜ਼ ਨੂੰ ਬੇਖੂਬੀਆ ਢੰਗ ਦੇ ਨਾਲ ਅਪਣਾਉਣਾ ਹੁੰਦਾ, ਕਿਉਂਕਿ ਜਿਹੜੇ ਇਨਸਾਨ ਨੂੰ ਸ਼ੌਂਕ ਆ ਉਹਦੇ ਦਿਲ ਦੇ ਵਿੱਚ, ਉਹਦੇ ਖੂਨ ਦੇ ਵਿੱਚ, ਉਹਦੇ ਜਜ਼ਬਾਤਾਂ ਦੇ ਵਿੱਚ, ਉਹਦੇ ਹੌਸਲੇ ਦੇ ਵਿੱਚ ਹੋਣਾ ਜ਼ਰੂਰੀ ਹੁੰਦਾ। ਇਹ ਨਹੀਂ ਹੁੰਦਾ ਸ਼ੌਂਕ ਰੱਖ ਲਿਆ ਲੈ ਕੇ 2.5 ਲੱਖ ਵਾਲੀ ਮੱਝ ਤੇ ਪੱਠੇ ਪਾਉਣ ਨਹੀਂ ਆਉਣਾ, ਸਭ ਨਵਾਉਣ ਨਹੀਂ ਆਉਣਾ, ਉਹ 2.5 ਲੱਖ ਵਾਲੀ ਮੱਝ ਨੇ ਮਿੱਤਰੋ ਤਰੱਕੀ ਨਹੀਂ ਦੇਣੀ। ਇਹ ਚੀਜ਼ਾਂ ਨੇ ਤਰੱਕੀ ਦੇਣੀ ਹੁੰਦੀ ਆ। ਆਓ ਬਾਹਲੀਆਂ ਗੱਲਾਂ ਨਾ ਕਰਦੇ ਹੋਏ, ਬਾਹਲਾ ਸਮਾਂ ਨਾ ਤੁਹਾਡਾ ਖਰਾਬ ਕਰਦੇ ਹੋਏ ਵੱਧਦੇ ਆ ਇੱਕ ਉਸ ਚੀਜ਼ ਦੇ ਵੱਲ ਨੂੰ ਜਿਹੜੀ ਚੀਜ਼ ਦਾ ਤੁਹਾਨੂੰ ਬੇਹੱਦ ਤੇ ਖਾਸ ਇੰਤਜ਼ਾਰ ਆ। ਮਿਲਦੇ ਆ ਬਾਈ ਸੋਨੀ ਨੂੰ। ਸੋਨੀ ਬਾਈ ਕੀ ਹਾਲ ਚਾਲ ਆ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ ਬਾਈ ਭੁੱਟੋ ਵੱਲੋਂ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ। ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
ਹਾਂ, ਤੇ ਹੋਰ ਘਰ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਆ?
ਠੀਕ ਹੈ ਬਾਈ ਜੀ, ਕਿਰਪਾ ਸਭ ਦੀ। ਹਾਂਜੀ ਹਾਂ, ਵਧੀਆ ਵਧੀਆ।
ਚਲੋ ਸ਼ੁਕਰ ਆ। ਅੱਛਾ ਸੋਨੀ ਬਾਈ ਗੱਲ ਇਉਂ ਆ, ਇੱਕ ਕਾਰਡ ਜਿਹਾ ਫੜੀ ਫਿਰਦਾ ਹੱਥ ਦੇ ਵਿੱਚ, ਪਹਿਲਾਂ ਤਾਂ ਇਹਦਾ ਬਾਰੇ ਦੱਸ ਦੇ ਮੈਨੂੰ ਇੱਕ ਆਦਾ ਵਾ ਯਾਰ।
ਇਹ ਸਰਵੇ ਦਾ ਸਰਟੀਫਿਕੇਟ ਹੈ, ਇਸੇ ਝੋਟੀ ਨੇ ਲਿਆ ਹੋਇਆ।
ਅੱਛਾ,
17-18 ਫਰਵਰੀ ਨੂੰ ਜਿਹੜਾ ਆਪਣਾ PDFA ਮੇਲਾ ਜਗਰਾਉਂ ਲੱਗਿਆ ਸੀਗਾ, ਉੱਥੋਂ ਇਹ ਵਿਨਰ ਹੈ।
ਉੱਥੋਂ ਚੈਂਪੀਅਨ ਬਣੀ ਹੋਈ ਹੈ ਜੀ। ਇਹ ਕਿੰਨਵਾਂ ਨੰਬਰ ਪਾਇਆ ਇਹਨੇ ਜੀ?
ਉੱਥੋਂ ਇਹਨੇ 9ਵਾਂ ਨੰਬਰ ਪਾਇਆ ਜੀ।
9ਵਾਂ ਨੰਬਰ ਪਾਇਆ। ਚੱਲ ਨੰਬਰ ਤਾਂ ਬਹੁਤ, ਹੁਣ 100 ਦੇ ਵਿੱਚੋਂ ਪਹਿਲਾਂ ਵੀ 33 ਆ ਜਾਂਦੇ ਤੇ ਪਾਸ ਗਿਣਦੇ ਹੁੰਦੇ ਹਨਾ, ਤੇ ਮੈਨੂੰ 34 ਆ ਜਾਂਦੇ, ਮੁੱਢਿਆ ਹੁੰਦਾ ਸੀ ਘਰੇ ਪਾਸ ਹੋ ਗਿਆ।
ਹਾਂਜੀ ਹਾਂਜੀ, ਪਾਸ ਗਿਣਦੇ। ਹਾਂਜੀ ਹਾਂਜੀ, ਬਾਕੀ ਕੋਈ ਇੱਕ ਅੱਧੇ ਪਰਸੈਂਟੇਜ ਦਾ ਅੱਗਾ ਪਿੱਛਾ ਹੁੰਦਾ, ਉਹਦੇ ਨਾਲ ਨੰਬਰ ਅੱਗਾ ਪਿੱਛਾ ਹੋਈ ਜਾਂਦਾ, ਉਹ ਨਹੀਂ ਕੋਈ ਗੱਲ ਹੁੰਦੀ।
ਹਾਂ ਇਹ ਤਾਂ ਜੀ ਮੰਨ ਲਾ ਇਹ ਪਰਸੈਂਟਾਂ ਦੇ ਕੰਮ ਹੁੰਦਾ ਹਨਾ ਜੀ। ਅੱਛਾ ਗੱਲ ਇਹ ਆ ਸੋਨੀ ਬਾਈ ਵੀ ਜਿਹੜੀ ਝੋਟੀ ਆ ਵੇਚਣੀ ਆਪਾਂ ਹਨਾ, ਇਹਦੀ ਉਮਰ ਪਹਿਲਾਂ ਕਿੰਨੀ ਆ ਬਾਈ
ਹਾਂਜੀ, ਉਮਰ ਸਰਬੇ ਇਹ 22-23 ਮਹੀਨੇ ਦੀ ਏਜ ਹੈ ਇਹਦੀ, ਖੀਰੀ ਹੈ ਹਜੇ, ਦੰਦਾਂ ਤੋਂ ਖੀਰੀ ਹੈ।
ਜੀ? ਦੰਦਾਂ ਤੋਂ ਖੀਰੀ ਆ। ਕਿਆ ਬਾਤ ਆ ਬਈ, ਸਾਂਭੀ ਬੜੀ ਰੂਹ ਨਾਲ ਹਨਾ।
ਹਾਂਜੀ, ਸੰਭੀ ਬੜੀ ਸੋਹਣੀ ਹੈ।
ਅੱਛਾ ਬਾਈ ਸੀਮਨ ਦਾ ਪਿਓ ਵਾਲੇ ਪੱਖ ਦਾ ਕੀ ਉਹਦਾ ਪਤਾ ਕੋਈ ਰਿਕਾਰਡ ਦਾ?
ਨਹੀਂ, ਇਹਨੇ ਫਿਰੋਜ਼ਪੁਰ ਲਾਈਨ ਦੀ ਹੈ ਕਿਸੇ ਵੀ ਬੁੱਲ ਦੀ, ਇਹ ਆਪਾਂ ਨੂੰ ਕਨਫਰਮ ਨਹੀਂ ਹੈਗਾ।
ਮੈਂ ਯਾਰ ਇਹ ਸ਼ਾਬਾਸ਼ ਚਾਹੁੰਦਾ ਰਿਹਾ ਯਾਰ।
ਐਵੇਂ ਹਾਂ ਹਾਂ, ਨਹੀਂ ਆਪਾਂ ਐਵੇਂ ਕਹਿ ਦਈਏ ਵੀ ਉਸ ਬੁੱਲ ਦੀ, ਇਸ ਬੁੱਲ ਦੀ ਹੈ।
ਨਹੀਂ ਨਹੀਂ ਸਿਆਣੀ ਇਸ ਗੱਲ ਦੇ ਲਈ ਤੈਨੂੰ 200 ਨੰਬਰ ਆ ਮੇਰੇ ਵੱਲੋਂ। ਐਵੇਂ ਕਿਉਂ ਕੀ ਲੋੜ ਆ ਯਾਰ ਬਾਈ ਹਨਾ।
ਹਾਂਜੀ, ਇਹ ਨਹੀਂ ਆਪਾਂ ਕਹਿਣਾਗਾ। ਹਾਂਜੀ ਹਾਂਜੀ,
ਥਣ ਝੋਲੀ ਪੈ ਪੱਟੀ ਫਿਰਦੀ ਜਿਵੇਂ ਗੱਭਣ ਹੁੰਦੀ ਆ ਬਾਈ।
ਵੈਸੇ ਇਹਦੇ ਕੋਈ ਮਤਲਬ ਲਾ ਲਓ ਵੀ ਬਲੱਡ ਲਾਈਨ ਦੇ ਵਿੱਚ ਹੀ ਕੋਈ ਹੋ ਸਕਦੀ ਹੈ, ਕੋਈ ਚੰਗਾ ਘਰਾਣਾ ਕੋਈ ਮਦਰ ਵੱਲੋਂ ਇਹਦਾ।
ਘਰਾਣਾ ਚੰਗਾ ਝੋਟੀ ਦਾ। ਮੈਂ ਤਾਂ ਸੋਚੀ ਬੈਠੇ 2.5-3 ਮਹੀਨੇ ਦੀ ਗੱਭਣ ਹੋਊਗੀ ਬਾਈ।
ਨਹੀਂ, ਇਹ ਗੱਭਣ ਤਾਂ ਹਜੇ 23 ਤਰੀਕ ਨੂੰ ਇਹਦੇ ਆਈ ਹੋਈ ਹੈ, ਅਜੂਬਾ ਬੋਲ ਲੱਗਿਆ ਜੀ ਇਹਦੇ।
ਕਿਹੜਾ ਸੀਮਨ ਦਵਾਤਾ ਇਹਨੂੰ? ਅਜੂਬਾ। ਆਹ 23 ਨੂੰ ਹੋਈ ਆ ਜੀ, ਅੱਜ ਹੈਗੀ ਆ 15, ਫਿਰ ਮੰਨ ਲਾ ਤੂੰ ਰਹਿ ਗਏ 5-7 ਦਿਨ ਮਹੀਨਾ ਹੋਣ ਚ।
ਹਾਂਜੀ, ਇਸ 23 ਨੂੰ 15 ਆਹ ਮਹੀਨਾ ਹੁਣ ਚ 5-7 ਦਿਨ ਰਹਿੰਦੇ।
ਕਿਆ ਬਾ, ਫਿਰ ਤਾਂ ਸਮਝ ਲਾ ਵੀ ਗੱਭਣ ਵਾਲਾ ਪੱਖ ਦੀਂਦਾ, ਝੋਟੀ ਸੀਲ ਆ ਹਨਾ।
ਹਾਂਜੀ, ਕੁਛ ਵੀ ਚਲੋ ਆਪਣੇ ਇਹ ਵੱਲੋਂ AI ਕਰਵਾਈ ਹੋਈ ਹੈ, ਗਾਂ ਖਾਲੀ ਆ ਜਾਂ ਗੱਭਣ ਆ, ਇਹ ਪ੍ਰਮਾਤਮਾ ਦੇ ਹੱਥ ਵੱਸ ਹੈ ਜੀ।
ਠੀਕ ਆ। ਅੱਛਾ, ਫਿਰ ਵੇਚਦੇ ਨਹੀਂ ਬਾਈ ਹੁਣੇ?
ਹਾਂਜੀ, ਹੁਣ ਆਪਾਂ ਇਹਨੂੰ ਵੇਚ ਦੇਣਾ।
ਕੀ ਕਾਰਨ ਬਣ ਗਿਆ ਬਾਈ
ਵੈਸੇ ਥੋੜ੍ਹੇ ਜਿਹੇ ਨਾ ਪ੍ਰੋਬਲਮ ਆ ਗਈ ਆ ਵੀ ਪਸ਼ੂ ਇੱਥੇ ਵੱਧ ਗਏ ਆਪਣੇ ਕੋਲੇ, ਸ਼ੈੱਡ ਥੋੜ੍ਹਾ ਛੋਟਾ ਚਾਚੇ ਕੋਲ ਤੇ ਮਈਆਂ ਵੱਡੀਆਂ ਹੋ ਗਈਆਂ ਜ਼ਿਆਦਾ।
ਜੀ? ਐ ਨਾ ਇੱਕ ਗੱਲ ਹੋਰ ਆ ਚਾਚੇ ਦੀ, ਭਾਈ ਚਾਚਾ ਇਹ ਸੋਚਦਾ ਵੀ ਮੱਛਰ ਨਾ ਲੜ ਜੇ ਕਿਸੇ ਜਾਨਵਰ ਦੇ ਹਨਾ,
ਹਾਂ, ਮੱਛਰ ਨਹੀਂ ਲੜਨ ਦੇਣਾ, ਭਾਵੇਂ ਪਸ਼ੂ ਇੱਕ ਘੱਟ ਹੋਵੇ, ਉਹ ਨਹੀਂ ਕੋਈ ਗੱਲ।
ਘੱਟ ਹੋ ਜੇ।
ਹਾਂਜੀ
ਆਹ ਚੀਜ਼ ਨੂੰ ਬਹੁਤ ਬੇਖੂਬੀ ਢੰਗ ਆ ਹਨਾ।
ਹਾਂਜੀ, ਬਾਕੀ ਨਾ ਅੱਗੇ ਉਹ ਸਾਈਡ ਤੇ ਕੋਠੀ ਬਣ ਰਹੀ ਹੈ, ਉਧਰ ਸ਼ੈੱਡ should ਬਣਾਉਣਾ ਵੱਡਾ, ਤੇ ਫਿਰ ਆਪਾਂ ਪੂਰੇ ਜੰਗੀ ਪੱਧਰ ਤੇ ਕੰਮ ਕਰਾਂਗੇ ਆਉਣ ਵਾਲੇ ਸਮੇਂ 'ਚ।
ਉਧਰ ਪੂਰਾ ਤਗੜਾ ਕੰਮ। ਬਸ ਠੀਕ ਆ, ਆਉਣ ਵਾਲੇ ਸਮੇਂ 'ਚ ਧੱਕ ਪਾਵਾਂਗੇ। ਵੀ ਕਹਿਣ ਵਾਲੇ ਭਾਵ ਹੈ ਵੀ 26 27 ਜਿਹੜਾ ਉਹ ਗਿਣ ਲਈਏ ਮਹਿਫਲ ਵਾਲਾ ਹੋਊਗਾ ਹਨਾ।
ਹਾਂ,
ਠੀਕ ਹੈ। ਅੱਛਾ ਸੋਨੀ ਬਾਈ, ਰੇਟ ਫਿਰ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਦਾ ਫੋਨ ਤੇ ਕਰ ਲਾਂਗੇ ਸਰ ਜੀ। ਹਾਂਜੀ,
ਕੀਮਤ ਤਾਂ ਇਹਦੀ ਬਹੁਤ ਸੋਹਣੀ ਲੱਗ ਗਈ ਸੀ।
ਸੋਹਣੀ ਲੱਗੀ ਵੀ ਸੋਹਣੀ ਸੀਗੀ, ਉਸ ਦਿਨ ਮੇਲੇ ਤੇ ਵੀ ਬੜੀ ਸੋਹਣੀ ਲੱਗਦੀ ਸੀ।
ਹਾਂ ਲੱਗਦੀ, ਮੈਨੂੰ ਪਤਾ ਸੀ।
ਤੇ ਆਪਣੇ ਸੱਜਣ ਮਿੱਤਰ ਸੀ ਇੱਧਰੋਂ ਕੈਂਥਲ ਤੋਂ, ਉਹ ਵੀ ਕਹਿੰਦੇ ਸੀ ਵੀ ਵੇਚ ਦਿਓ ਸਾਨੂੰ, ਅਸੀਂ ਲੈ ਲੈਂਦੇ ਹਾਂ, ਪਰ ਨਹੀਂ, ਉਦੋਂ ਸਾਡੇ
ਨਹੀਂ ਚੰਗੀ ਕੀਮਤ ਲੱਗੀ ਹੈ ਮੈਨੂੰ ਪਤਾ, ਪਰ ਹੁਣ ਤਾਂ ਨਹੀਂ ਉਹ ਕੀਮਤ ਤੇ ਦਿੰਦੇ, ਹੁਣ ਤਾਂ ਜਾਇਜ਼ ਦੇ ਦਈਏ ਯਾਰ।
ਚਾਚਾ ਜੀ ਨਹੀਂ ਮੰਨੇ। ਇਹ ਤਾਂ ਹੁਣ ਉਹਦੇ ਹੱਥ ਵੱਸ ਹੈ ਪਰਮਾਤਮਾ ਦੇ, ਕਿੰਨੇ ਕਿਹਦੇ।
ਹੈ ਇਹ ਹੁਣ ਥੁੱਕ ਕਹਿੰਦੀ ਕਿੰਨੇ ਕਿੰਨੇ ਹਨਾ, ਕਿ ਪਾਣੀ ਨਾਲ ਗਿਣਾਂਗੇ।
ਹਾਂ,
ਗੱਲ ਕੋਈ ਨਹੀਂ, ਪਰਮਾਤਮਾ ਜਿਹੜੇ ਮਰਜ਼ੀ ਸਮੂਤ ਲੈ।
ਬਾਕੀ ਹੁਣ ਤਾਂ ਗਿਣਨ ਦੀ ਲੋੜ ਹੀ ਨਹੀਂ ਪੈਂਦੀ, ਗੁੱਟੀਆਂ ਸਰ ਉਵੇਂ ਹੀ ਆਉਂਦੀਆਂ।
ਹੁਣ ਤਾਂ ਨੈੱਟ ਤੇ ਹੀ ਆ ਜਾਂਦੇ ਹਨਾ ਹੁਣ ਤਾਂ।
ਹਾਂ, ਉਵੇਂ ਆ ਜਾਂਦੇ ਆ।
ਅੱਛਾ ਸੋਨੀ ਭਾਈ, ਨੰਬਰ ਕਿੰਨਾ ਜੀ?
96462 05925, 96462 05925।
ਇੱਕ ਵਾਰੀ ਹੋਰ ਆਉਣ ਦੀ ਹੈ ਜੀ। ਠੀਕ ਆ, ਹੁਣ ਇਹਨੂੰ ਤੋਰ ਦਈਏ ਮਾੜਾ ਜਿਹਾ।
ਆਪਾਂ ਤੋਰ ਦਿੰਦੇ ਹਾਂ।
ਹਾਂ, ਆਹ ਸਰਟੀਫਿਕੇਟ ਫੜਾ ਦਿਓ ਭਾਵੇਂ ਦੀ ਮੈਨੂੰ। ਲੈ ਵੀ ਮਿੱਤਰੋ, 23 22 23 ਮਹੀਨਿਆਂ ਦੀ ਇਹਦੀ ਉਮਰ ਆ ਕਰਮ ਵਾਲੀ ਦੀ। ਅਜੂਬੇ ਦੇ ਸੀਮਨ ਤੋਂ 23 ਤਰੀਕ ਨੂੰ ਇਹ ਗੱਭਣ ਹੋ ਚੁੱਕੀ ਆ। 15 ਤਰੀਕ ਨੂੰ ਇਹ ਕੈਮਰੇ ਦੀ ਅੱਖ ਵਿੱਚ ਕੈਦ ਆ। 8 ਦਿਨ ਇਹਦੇ ਮਹੀਨਾ ਹੋਣ ਦੇ ਵਿੱਚ ਬਾਕੀ ਅੱਜ ਇੱਧਰ ਦੀ ਵੀਡੀਓ ਬਣ ਰਹੀ ਆ। ਇਹ ਤੁਹਾਡੀ ਕਿਸਮਤ ਤੇ ਡਿਪੈਂਡ ਆ ਵੀ ਇਹ ਗੱਭਣ ਆ ਜਾਂ ਖਾਲੀ ਆ। ਇੱਥੋਂ ਤੁਹਾਨੂੰ ਖਾਲੀ ਹੋ ਕੇ ਮਿਲੂਗੀ, ਉਹ ਤੁਹਾਡੀ ਅੱਗੇ ਕਿਸਮਤ ਭਿੜਨੀ ਆ। ਇਹ ਮੇਲੇ ਦੇ ਵਿੱਚੋਂ PDFA ਦੇ ਵਿੱਚੋਂ, PDFA ਇੱਕ ਅਜਿਹੀ ਸੰਸਥਾ ਦਾ ਮੈਂ ਧੰਨਵਾਦ ਕਰਨਾ। ਜਦੋਂ ਆਮ ਹੁਣ ਤਾਂ ਮੇਲੇ ਬਹੁਤ ਹੋਣ ਲੱਗ ਪਏ, ਪਰ ਉਹਨਾਂ ਨੇ ਬੜੇ ਸਮੇਂ ਤੋਂ ਇਸ ਕੰਮ ਦੇ ਵਿੱਚ ਤਰੱਕੀ ਕਰਨ ਦੇ ਲਈ, ਫਾਰਮਰਾਂ ਨੂੰ ਕਾਮਯਾਬ ਕਰਨ ਦੇ ਲਈ ਬਹੁਤ ਸਖਤ ਮਿਹਨਤ ਕੀਤੀ ਆ। ਮੈਂ PDFA ਦਾ ਦੇਣ ਨਹੀਂ ਦੇ ਸਕਦਾ ਜਿੰਨਾ ਉਹਨਾਂ ਨੇ ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਮਿਹਨਤ ਦੇ ਨਾਲ ਹੌਸਲਾ ਕੀਤਾ, ਕਿਉਂਕਿ ਇੱਕ ਵਾਰੀ ਜਦੋਂ ਕੋਈ PDFA ਦੇ ਮੇਲੇ ਤੋਂ ਜਾ ਕੇ ਆ ਜਾਂਦਾ ਸੀ ਨਾ, ਮੈਂ ਇੰਨਾ ਜ਼ਰੂਰ ਕਹਿੰਦਾ ਸੀ ਵੀ ਇੱਕ ਅੱਧੀ ਝੋਟੀ ਉਹ ਘਰੇ ਚੰਗੀ ਜ਼ਰੂਰ ਪਾਲਦਾ ਸੀ। ਤੇ ਇਹ ਬਾਈ ਸ਼ੌਂਕ ਹੋਣਾ ਵੀ ਜ਼ਰੂਰੀ ਹੁੰਦਾ, ਮੇਲੇ ਵੀ ਆਪਣੇ ਲਈ ਬਹੁਤ ਜ਼ਰੂਰੀ ਹੈ। ਲੈ ਵੀ ਪੁੱਤ, ਕੈਮਰੇ ਦੇ ਵਿੱਚ ਹੁਣ ਤਸਵੀਰ ਖਿਚਾਉਂਦੀ ਹੈ, ਕਹਿੰਦੀ ਫੋਟੋ ਕਰ ਮੇਰੀ ਇੱਕ ਵਾਰੀ ਟਿਕਾ ਕੇ। ਆਹ ਵੇਖ ਬੱਗੀ ਨਾਸ ਮਣਕੀ ਅੱਖ, ਟੇਢੇ ਕਹਿਣ ਓਕੇ ਦੇ ਰਿਪੋਰਟ ਟੇਢੇ ਜੇ ਕੱਟ ਜੇ ਦਿਖਾਉਂਦੀ ਆ। ਤਿੰਨੇ ਪੈਰਾਂ ਦਾ ਨਿਸ਼ਾਨ ਬਹੁਤ ਬਾਕਮਾਲ ਆ, ਬਿਊਟੀ ਬੜੀ ਕਮਾਲ ਆ ਮਿੱਤਰੋ, ਕੋਕੇ ਜੜਦੀ ਖੜਦੀ ਆ ਜਦੋਂ ਪੈਰਾਂ ਦੇ ਕਵਰਿੰਗ ਵਿੱਚ ਤੋਂ ਕਰਮ ਵਾਲੀ ਦੀ। ਲੈ ਵੀ ਪੁੱਤ, ਝੋਲੀ ਇੱਕ ਵਾਰੀ ਨਜ਼ਦੀਕ ਤੋਂ ਫਿਰ ਵਿਖਾ ਦੇ, ਨਾ ਕੋਈ ਖੜਿਆ ਕੋਲੇ। ਤੇ ਜੇ ਹੁੰਦੀ ਕਿਤੇ ਸਾਡੇ ਵਾਲੀ ਤੇ ਖੁਰਲੀ ਤੋਂ ਦੂਜੇ ਪਾਸੇ ਹੋਣਾ ਸੀ ਕਰਮ ਵਾਲੀ ਨੇ। ਪਰ ਇਹ ਰਵਾ ਹੁੰਦਾ, ਇਹ ਬਰੀਡ ਹੁੰਦੀ ਆ ਮਿੱਤਰੋ, ਇਹ ਧੰਨ ਹੁੰਦਾ ਜਿਹੜਾ ਬੰਦੇ ਨੇ ਸਾਂਭਿਆ ਹੋਵੇ। ਇਹਦਾ ਰੇਟ ਬਾਈ ਹੁਣੀ ਬਖੂਬੀ ਫੋਨ ਦੇ ਉੱਤੇ ਤੈਅ ਕਰਨਗੇ, ਨੰਬਰ ਆਪਾਂ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਲਾ ਦਿਆਂਗੇ। ਲੈ ਵੀ ਸੋਨੀ ਬਾਈ, ਹੁਣ ਐਂਡ ਵਾਲੀ ਫਤਿਹ ਸਾਂਝ ਪਾ ਦੇ ਮੇਰਾ ਬਾਈ ਬਣ ਕੇ, ਤੇ ਇੰਨੀਆਂ ਕੋਈ ਗੱਲਾਂ ਬਾਤਾਂ ਆਪਣੀਆਂ। ਇਹ ਝੋਟੀ ਆ, ਅਗਲੀ ਕਾਰਵਾਈ ਤੁਸੀਂ ਕਰਨੀ ਆ। ਧੰਨਵਾਦ।